ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਬਾਈ ਆਇਆ ਇੱਕ, ਕਿਹੜਾ ਪਿੰਡ ਦੱਸਿਆ ਬਾਈ? ਰਾਈਆ। ਰਾਈਆ ਪਿੰਡ ਆ ਬਾਈ ਦਾ। TATTO ਬਣਾਉਂਦਾ ਬਿਨਾਂ ਸੂਈ ਤੋਂ। ਇੱਕ ਤਾਂ ਸੂਈ ਵਾਲਾ ਹੁੰਦਾ, ਬਿਨਾਂ ਸੂਈ ਤੋਂ ਬਣਾਉਂਦਾ। ਇਹਦੇ ਕੋਲੇ ਟਿਊਬਾਂ ਇਹੋ ਜਿਹੀਆਂ ਕਲਰ ਨੇ, ਉਹ ਡੇਢ ਸਾਲ ਵੀ ਸਾਲ, ਦੋ ਸਾਲ, ਤਿੰਨ ਸਾਲ ਦਾ ਤੇ TATTO ਮਿਟਾਏ ਵੀ ਦਿੰਦਾ ਕਿ ਬਣਿਆ ਹੋਵੇ। ਆ ਬਾਈ ਕੰਮ ਕਰਨ ਲੱਗਿਆ, ਤੁਹਾਨੂੰ ਦਿਖਾਉਂਦੇ ਆ।
ਲਾਏਗਾ ਸੱਤ ਮਹੀਨੇ ਹੁਣ ਇਹ ਵੀ ਰਹੂਗਾ।
ਆਹ ਦੇਖੋ
ਇਹ ਮੈਂ ਝੂਠ ਨਹੀਂ ਬੋਲਦਾ, ਐਵੇਂ ਤੈਨੂੰ ਅੱਜ ਕਹਾਂ
ਬਾਈ ਦਾ ਕੰਮ ਦੇਖੋ। ਆ ਬਾਈ ਆ।
ਸਾਨੂੰ ਕਿਹੜਾ ਫੇਰ ਨਹੀਂ ਮਿਲਣਾ ਜਾਨੂੰ ਮਿਲਣਾ ਨਹੀਂ।
ਬਾਈ ਤੁਹਾਡਾ ਨਾਂ ਕੀ ਆ?
ਰੱਬੀ ਹੈ ਮੇਰਾ ਨਾਮ।
ਹੈ?
ਰੱਬੀ, ਰੱਬੀ।
ਰੱਬੀ, ਰੱਬੀ ਨਾਂ ਆ ਬਾਈ ਦਾ। ਤੇ ਆ TATTO ਮਿਟਾਉਣ ਲੱਗਿਆ ਹੋਇਆ ਆ, ਉੱਤੇ ਟਿਊਬ ਜੀ ਲਾ ਰਿਹਾ ਕੋਈ। ਜਦੇ ਬਾਈ ਮਿਟ ਜੂ ਇਹਦਾ ਕਿੰਨਾ ਕੁ ਪ੍ਰੋਸੈਸ?
ਨਹੀਂ ਬਈ, ਇਹ ਮੰਨ ਕੇ ਸੱਤ ਅੱਠ ਮਹੀਨਿਆਂ ਦੇ ਵਿੱਚ ਮਿਟੂਗਾ। ਇਹ ਕੈਮੀਕਲ ਜਿਹੜਾ ਵਿੱਚ ਸਕਿਨ ਦੇ ਨਿਕਲ ਜੂ।
ਇਹਦੇ ਨਾਲ ਸੱਤ ਅੱਠ ਮਹੀਨਿਆਂ ਚ ਮਿਟ ਜੂਗਾ ਬਾਈ ਕਹਿੰਦਾ।
ਜਿਹੜਾ ਸਕਿਨ ਨਾਲ ਸੂਈ ਦਾ ਬਣਿਆ ਹੋਇਆ, ਇਹ ਕੈਮੀਕਲ ਹੁੰਦੀ ਸਾਲ ਟਾਈਮ।
ਲੈ ਜਮਾ ਸਾਫ਼ ਹੋ ਜੂ ਬਾਂਹ ਇਦਾਂ ਦੀ?
ਹਾਂ, ਸਾਫ।
ਬਾਈ ਕਹਿੰਦਾ ਬਾਂਹ ਜਮਾ ਸਾਫ਼ ਹੋ ਜੂ ਛੇ ਸੱਤ ਮਹੀਨਿਆਂ ਦੇ ਵਿੱਚ। ਤੇ ਆਹ ਬਾਈ ਲਾ ਰਿਹਾ ਉੱਪਰ, ਰੱਬ ਜਾਣੇ ਕੀ ਆ ਕੈਮੀਕਲ ਆ, ਕੀ ਚੀਜ਼ ਆ ਕੀ ਨਹੀਂ। ਕੀ ਕਹਿੰਦੇ ਨੇ ਆ ਟਿਊਬ ਨੂੰ ਵੀ? ਅਸੀਂ ਕੈਮੀਕਲ ਆ।
ਨਹੀਂ, ਇਹ ਕੈਮੀਕਲ ਹੀ ਹੈ, ਨਹੀਂ ਤਾਂ ਤਿਆਰ, ਹਾਂ, ਤਿਆਰ ਕਰਾਈ ਹੋਇਆ।
ਆ ਹੁਣ ਕਿੰਨਾ ਟਾਈਮ ਰੱਖਣਾ ਪੈਣਾ ਬਾਂਹ ਤੇ ਲਾ ਕੇ?
ਇਹ ਚਾਲੀ ਮਿੰਟ।
ਚਾਲੀ ਮਿੰਟ। ਚਾਲੀ ਮਿੰਟ ਬਾਅਦ ਧੋ ਦੇਣੀ ਆ ਬਾਂਹ। ਆਹ ਦੇਖੋ ਬਾਈ ਦਾ ਚੱਲ ਰਿਹਾ ਕੰਮ, ਤੇ ਬਾਈ ਬਾਅਦ ਚ TATTO ਬਣਾਊ, ਤੁਹਾਨੂੰ ਉਹ ਵੀ ਦਿਖਾਵਾਂਗੇ।
ਵੀਰੇ ਹੁਣ ਬੱਲੇ ਜੋ TATTO ਬਣਾਓ। ਚੀਜ਼ ਮੇਰੀ ਚੀਜ਼ ਲੱਗੀ ਬਣਵਾ ਦੇ ਠੀਕ ਹੈ।
ਆਹ ਗੱਲਾਂ ਕਰਦੇ ਕਰਦੇ ਨੇ ਬਾਈ ਨੇ ਆਹ ਲੈ ਮੇਰੇ ਵੀ ਛਾਪਾ ਛਾਪਤਾ। ਬਸ ਚੱਲ ਰਹੀ ਆ ਵੀਡੀਓ, ਦਿਖਾ ਦੇ ਬਾਈ। ਆਹ ਲਓ, ਆਹ ਬਣਾਤਾ। ਕੀ ਬਣਾਇਆ ਮੈਨੂੰ ਤਾਂ ਦਿਖਦੇ ਨਹੀਂ। ਕੀ ਲਿਖਿਆ ਹੋਇਆ ਆਹ?
ਇਹ ਹਾਰਟ ਬੀਟ ਬਣਾਈ ਹੈ ਬਾਈ ਇਹ।
Heart beat.
Heart beat.
ਹਾਂਜੀ, ਆਹ ਬਣਾਤਾ ਬਾਈ ਨੇ TATTO. ਜਦ ਤੱਕ ਤੁਹਾਨੂੰ ਦਿਖਾਉਣਾ ਸੀ, ਜਦ ਤੱਕ ਤਾਂ ਬਾਈ ਨੇ ਗੱਲਾਂ ਗੱਲਾਂ 'ਚ ਬਣਾ ਵੀ ਦਿੱਤਾ। ਪਤਾ ਨਹੀਂ ਹਾਰਟ ਬੀਟ ਕੀ, ਹਾਰਟ ਬੀਟ ਬਣਾਈ ਆ ਜਿਹੜੀ ਲਾਈਨ 'ਚ ਚੱਲਦੀ ਹੁੰਦੀ ਆ। ਤੇ ਦੇਖਿਓ ਤੁਸੀਂ ਦੱਸਿਓ ਕਮੈਂਟ ਕਰਕੇ, ਕਿਸੇ ਨੇ ਜੇ ਬਣਾਇਆ ਹੋਵੇ ਕਲਰ ਵਾਲਾ, ਵੀ ਠੀਕ ਰਹਿੰਦਾ ਨਹੀਂ ਰਹਿੰਦਾ। ਕਿੰਨੇ ਟਾਈਮ ਬਾਈ ਚੱਲੂਗਾ?
ਇਹ ਸਾਲ ਦੀ ਗਾਰੰਟੀ ਹੈ, ਇੱਕ ਸਾਲ।
ਇੱਕ ਸਾਲ ਬਾਈ ਕਹਿੰਦਾ ਰਹੂਗਾ। ਕਿੰਨੇ ਟਾਈਮ ਬਾਅਦ ਧੋਣਾ ਆਹ?
ਉਹ ਅੱਧੇ ਘੰਟੇ ਦੇ ਵਿੱਚ।
ਅੱਧੇ ਘੰਟੇ ਬਾਅਦ ਧੋ ਦੇਣਾ ਤੇ ਇੱਕ ਸਾਲ ਰਹੂਗਾ ਇਹਦਾ ਕੰਮ। ਜਰੂਰ ਕਮੈਂਟ ਕਰਕੇ ਦੱਸਿਓ ਜੀ। ਹਾਂਜੀ, ਹੁਣ ਲੱਗਿਆ ਧੋਣ ਬਾਈ, ਧੋਣ ਲੱਗਿਆ ਇਹਨੂੰ। ਵੀਹ ਕੁ ਮਿੰਟ ਬਾਅਦ ਧੋਤਾ ਆਪਾਂ ਨੇ, ਵੀਹ ਤੋਂ ਪੱਚੀ ਮਿੰਟ ਤੱਕ। ਦੇਖੋ, ਕਰੋ ਕਲਾ ਚੈੱਕ ਬਾਈ ਦੀ। ਆਹ ਕਰੋ, ਧੋਤਾ ਆਪਾਂ ਨੇ।
ਹੁਣ ਇਹਦੇ ਤੇ ਸਾਬਣ ਨਹੀਂ ਲਾਉਣੀ ਦੋ ਦਿਨ।
ਤੇ ਬਾਈ ਕਹਿੰਦਾ ਸਾਬਣ ਨਹੀਂ ਲਾਉਣਾ ਹੈਗਾ ਦੋ ਦਿਨ, ਤੇ ਜਮਾ ਓਕੇ ਆ, ਕੋਈ ਉਸ ਨਹੀਂ। ਵੀਹ ਮਿੰਟ ਬਾਅਦ ਧੋਤਾ ਆਪਾਂ ਨੇ, ਤੇ ਚੈੱਕ ਕਰੋ।
ਆ ਲੋ, ਧੋਣ ਤੋਂ ਬਾਅਦ ਆਹ ਰੰਗ ਆ ਗਿਆ। ਇਹ ਪੱਚੀ ਮਿੰਟ ਬਾਅਦ ਧੋਤਾ ਜਾਣੀ ਮੈਂ। ਕਿਵੇਂ ਲੱਗਿਆ ਦੱਸਿਓ। ਆਹ ਬਾਈ ਆ ਆਪਣਾ ਜਿਹਨੇ ਬਣਾਇਆ। ਦੱਸ ਦੇ ਬਾਈ ਐਡਰੈਸ ਜੇ ਕਿਸੇ ਨੇ ਬਣਵਾਉਣਾ ਹੋਵੇ ਤੇ ਤੋਂ।
ਆਪਣਾ ਰਾਈਆ ਪਿੰਡ ਰਾਮਪੁਰੇ ਫੂਲ ਕੋਲੇ ਬਾਈ। ਟੈਂਪਰੇਰੀ TATTO ਬਣਾਉਣੇ ਆਪਾਂ। ਕੋਈ ਨਾਂ ਲਿਖਣਾ, ਗੋਤ ਲਿਖਣਾ, ਕੋਈ ਟਰੈਵਲ TATTO, ਫੋਟੋਆਂ ਨਹੀਂ ਬਣਦੀਆਂ ਇਹਦੇ ਨਾਲ, ਇਕੱਲੀ ਫੋਟੋ ਨਹੀਂ ਬਣਦੀ ਹੁੰਦੀ।
ਠੀਕ ਆ। ਠੀਕ ਹੈ, ਠੀਕ। ਬਾਈ ਨੇ ਬਣਾਉਣਾ ਹੋਵੇ ਸੰਪਰਕ ਕਰ ਸਕਦਾ। ਤੇ ਆ ਕਰੋ ਚੈੱਕ, ਦੱਸਿਓ ਕਮੈਂਟ ਕਰਕੇ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ। ਸਤਿ ਸ੍ਰੀ ਅਕਾਲ।